ਅਮ੍ਰਿਤਸਰ ਸਪੋਰਟਸ ਐਸੋਸੀਏਸ਼ਨ ਦੇ ਸਕੱਤਰ ਨਵਜੋਤ ਸਿੰਘ ਗਰੋਵਰ ਦੀ ਸਰਪ੍ਰਸਤੀ ਹੇਠ ਆਯੋਜਿਤ ਪੰਜਾਬ ਸੂਬਾ ਮਹਿਲਾ ਟੀ ਟਵੰਟੀ ਟੂਰਨਾਮੈਂਟ ਦਾ ਸਮਾਪਨ ਹੋਇਆ। ਫਾਈਨਲ ਮੈਚ ਪੀਸੀਏ ਬਲੂ ਅਤੇ ਪੀਸੀਏ ਗ੍ਰੀਨ ਵਿਚਕਾਰ ਖੇਡਿਆ ਗਿਆ। ਪਹਿਲਾਂ ਬੱਲੇਬਾਜ਼ੀ ਕਰਦੇ ਹੋਏ ਪੀਸੀਏ ਬਲੂ ਵੀਹ ਓਵਰਾਂ ਵਿੱਚ ਸਿਰਫ ਚੁਹੱਤਰ ਰਨ ਹੀ ਬਣਾ ਸਕੀ। ਜਵਾਬ ਵਿੱਚ ਪੀਸੀਏ ਗ੍ਰੀਨ ਨੇ ਸ਼ਾਨਦਾਰ ਖੇਡ ਦਿਖਾਈ ਅਤੇ ਸਿਰਫ ਸੋਲਾਂ ਓਵਰਾਂ ਵਿੱਚ ਦੋ ਵਿਕਟਾਂ ਗਵਾ ਕੇ ਪਚੱਤਰ ਰਨ ਬਣਾ ਕੇ ਮੈਚ ਅੱਠ ਵਿਕਟਾਂ ਨਾਲ ਜਿੱਤ ਲਿਆ। ਜੇਤੂ ਟੀਮ ਪੀਸੀਏ ਗ੍ਰੀਨ ਨੂੰ ਦੋ ਲੱਖ ਰੁਪਏ ਤੇ ਟਰਾਫੀ, ਜਦਕਿ ਉਪ ਜੇਤੂ ਪੀਸੀਏ ਬਲੂ ਨੂੰ ਇੱਕ ਲੱਖ ਰੁਪਏ ਤੇ ਟਰਾਫੀ ਦਿੱਤੀ ਗਈ। ਪੁਰਸਕਾਰ ਵੰਡ ਸਮਾਰੋਹ ਵਿੱਚ ਪੀਸੀਏ ਦੇ ਉਪ ਪ੍ਰਧਾਨ ਦੀਪਕ ਪਾਲੀ, ਨਵਜੋਤ ਸਿੰਘ ਗਰੋਵਰ ਨੇ ਖਿਡਾਰਨਾਂ ਨੂੰ ਸਨਮਾਨਿਤ ਕੀਤਾ। ਇਸ ਮੌਕੇ ਸਕੱਤਰ ਏਜੀਏ, ਅੰਮ੍ਰਿਤਸਰ ਦੇ ਮੇਅਰ, ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਅਤੇ ਲੋਕ ਸਭਾ ਇੰਚਾਰਜ ਆਮ ਆਦਮੀ ਪਾਰਟੀ ਵੀ ਮੌਜੂਦ ਸਨ।
ਜਦੋਂ ਦਾ ਚਾਰਜ ਲਿਆ ਇੱਥੇ ਕ੍ਰਿਕਟ ਦੇ ਵਿੱਚ ਸਾਡੇ ਨਵਜੋਤ ਗਰੋਵਰ ਜੀ ਨੇ, ਜਿਹੜੇ ਸੈਕਟਰੀ ਨੇ ਇੱਥੇ ਪੀਸੀਏ ਦੇ ਅੰਮ੍ਰਿਤਸਰ ਦੇ, ਔਰ ਪੀਸੀਏ ਵੱਲੋਂ ਜਿਹੜਾ ਇਹ ਵੂਮੈਨ ਜਿਹੜਾ ਵਿੰਗ ਦਾ ਜਿਹੜਾ ਹੈ, ਸਾਰੇ ਪੰਜਾਬ ਚੋਂ ਟੀਮਾਂ ਲੈ ਕੇ ਪੰਜਾਬ ਲੈਵਲ ਤੇ ਜਿਹੜਾ ਮੈਚ ਕਰਵਾਇਆ ਗਿਆ। ਪਹਿਲਾਂ ਤਾਂ ਸਭ ਤੋਂ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਔਰ ਸਾਡੇ ਵਿੱਚ ਸਾਡੇ ਪੰਜਾਬ ਦੇ ਜਨਰਲ ਸੈਕਟਰੀ ਜਿਹੜੇ ਐਡਵਾਈਜ਼ਰ ਨੇ, ਟੂਰਿਜ਼ਮ ਦੇ ਚੇਅਰਮੈਨ ਨੇ, ਔਰ ਉਹ ਆਏ ਨੇ, ਬਾਲੀ ਸਾਹਿਬ ਆਏ ਨੇ, ਔਰ ਉਹ ਵੀ ਸਪੈਸ਼ਲ ਤੌਰ ਤੇ ਆਏ ਨੇ ਕਿਉਂਕਿ ਉਹਨਾਂ ਦਾ ਵੀ ਬਹੁਤ ਜ਼ਿਆਦਾ ਜਿਹੜਾ ਇੰਟਰਸਟ ਜਿਹੜਾ ਸਪੋਰਟਸ ਵੱਲ ਯੰਗ ਜਨਰੇਸ਼ਨ ਦੇ ਨਾਲ ਰਹਿੰਦਾ ਹੈ, ਕਿਉਂਕਿ ਜੇ ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕਰਨਾ ਹੈ ਤੇ ਸਾਨੂੰ ਡੈਫੀਨੇਟਲੀ ਜਿਹੜਾ ਹੈਗਾ ਸਪੋਰਟਸ ਵੱਲ ਧਿਆਨ ਦੇਣਾ ਪਏਗਾ। ਸੋ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਜਿੱਥੇ ਨਸ਼ਿਆਂ ਦੇ ਵਿਰੁੱਧ ਜਿਹੜੇ ਅਭਿਆਨ ਕਰ ਰਹੀ ਹੈ, ਯੁੱਧ ਨਸ਼ਿਆਂ ਵਿਰੁੱਧ, ਉੱਥੇ ਇਹ ਵੀ ਕਰ ਰਹੀ ਹੈ ਕਿ ਹਰ ਪੰਜਾਬ ਦੇ ਵਿੱਚ ਹਰ ਜਗ੍ਹਾ ਤੇ ਸਟੇਡੀਅਮ ਬਣਾਉਣੇ ਨੇ, ਜਿਹੜੇ ਸਪੋਰਟਸ ਵਾਲੇ ਨੇ ਬੱਚੇ ਨੇ ਉਹਨਾਂ ਨੂੰ ਬੜਾਵਾ ਦੇਣ ਲਈ ਉਹਨਾਂ ਦੀ ਹਰ ਤਰ੍ਹਾਂ ਦੀ ਮਦਦ ਵੀ ਕਰਨੀ ਹੈ।
ਉਸ ਦਿਨ ਆਪਾਂ ਮੈਂ ਜੁਆਇਨ ਕੀਤਾ ਸੀ, ਮੈਂ ਕਿਹਾ ਸੀ ਕਿ ਅੰਮ੍ਰਿਤਸਰ ਆਉਣ ਵਾਲੇ ਟਾਈਮ ਦੇ ਵਿੱਚ ਇੱਥੇ ਚੰਗੇ ਲੈਵਲ ਤੇ ਮੈਚ ਕਰਾਵਾਂਗੇ। ਇੱਥੇ ਦੇਖੋ, first time in Amritsar Punjab Cricket Association ਵੱਲੋਂ ਟੀ ਟਵੰਟੀ ਵੂਮਨ ਲੀਗ ਹੋ ਰਹੀ ਹੈ, ਜਿਹਦੇ ਵਿੱਚ ਸਾਡੇ ਪੰਜਾਬ ਦੇ ਵਾਈਸ ਪ੍ਰੈਜ਼ੀਡੈਂਟ ਜਿਹੜੇ ਪੀਸੀਏ ਦੇ ਸਾਡੇ ਇੱਥੇ ਆਏ ਨੇ, ਉਹਨਾਂ ਦਾ ਅਸੀਂ ਨਿੱਘਾ ਸਵਾਗਤ ਕਰਦੇ ਹਾਂ, ਵਾਰਮ welcome ਕਰਦੇ ਹਾਂ। ਤੇ ਤੁਸੀਂ ਦੇਖੋ ਕਿ ਪਹਿਲੀ ਵਾਰੀ ਸਾਡੇ ਇੱਥੇ ਧੀਆਂ ਨੂੰ ਅਸੀਂ ਪ੍ਰਮੋਟ ਕੀਤਾ, ਬਹੁਤ ਅੱਛਾ ਉਹਨਾਂ ਦਾ ਉਤਸ਼ਾਹ ਵਧਿਆ। ਅੱਜ ਪੇਰੈਂਟਸ ਨੇ ਵੀ ਸਾਡੇ ਨਾਲ ਆ ਕੇ ਗੱਲ ਕੀਤੀ ਕਿ ਧੀਆਂ ਨੂੰ ਮੌਕਾ ਮਿਲਿਆ। ਜਿਹੜੀਆਂ ਸਾਡੀਆਂ ਪੰਜਾਬ ਦੀਆਂ ਧੀਆਂ ਕਿਸੇ ਨਾਲੋਂ ਘੱਟ ਨਹੀਂ ਹੈਗੀਆਂ, ਧੀਆਂ ਨੂੰ ਵੀ ਮੌਕਾ ਮਿਲਿਆ। ਇਸ ਕਰਕੇ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਦੇਖਣਾ, ਇਹੀ ਜਿਹੜੀਆਂ ਸਾਡੀਆਂ ਧੀਆਂ ਹੋਣਗੀਆਂ ਪੰਜਾਬ ਵੱਲੋਂ ਇੰਡੀਆ ਨੂੰ ਰਿਪਰੈਜ਼ੈਂਟ ਕਰਨਗੀਆਂ। ਆਉਣ ਵਾਲੇ ਟਾਈਮ ਦੇ ਵਿੱਚ ਅੱਛਾ ਪਲੇਟਫਾਰਮ ਉਹਨਾਂ ਨੂੰ ਬੜਾ ਵਧੀਆ ਮਿਲਿਆ। ਪੀਸੀਏ ਦਾ ਪੂਰਾ ਸਹਿਯੋਗ ਹੈ, ਹਰ ਪਾਸਿਓਂ ਪੀਸੀਏ ਸਾਨੂੰ ਕੋਆਪਰੇਟ ਕਰ ਰਿਹਾ, ਕਿਸੇ ਚੀਜ਼ ਦੀ ਕੋਈ ਕਮੀ ਪੇਸ਼ੀ ਨਹੀਂ ਹੈ। ਆਉਣ ਵਾਲੇ ਟਾਈਮ ਦੇ ਵਿੱਚ ਹੋਰ ਤੁਹਾਨੂੰ ਇਹ 'ਚ ਇੰਪਰੂਵਮੈਂਟ ਕਰਕੇ ਦਿਖਾਵਾਂਗੇ। ਨਹੀਂ ਨਹੀਂ, ਫਸਟ ਟਾਈਮ ਇਨ ਅੰਮ੍ਰਿਤਸਰ ਗਾਂਧੀ ਗਰਾਊਂਡ ਦੇ ਵਿੱਚ ਪੰਜਾਬ ਕ੍ਰਿਕਟ ਐਸੋਸੀਏਸ਼ਨ ਵੱਲੋਂ ਵੂਮਨ ਲੀਗ ਫਸਟ ਟਾਈਮ ਹੋ ਰਹੀ। ਇਹਦੇ ਵਿੱਚ ਮਤਲਬ ਪੂਰੇ ਪੰਜਾਬ ਦੇ ਵਿੱਚੋਂ ਨਾ ਜਿੰਨੇ ਜ਼ਿਲ੍ਹੇ ਨੇ ਉਹਨਾਂ ਚੋਂ ਪੰਜ ਪੰਜ ਬੱਚਿਆਂ ਨੂੰ ਹਰ ਇੱਕ ਜ਼ਿਲ੍ਹੇ ਚੋਂ ਲੈ ਕੇ ਚਾਰ ਟੀਮਾਂ ਬਣਾਈਆਂ ਸੀ ਫਾਈਨਲ। ਉਹ 'ਚੋਂ ਦੋ ਟੀਮਾਂ ਅੱਜ ਜਿਹੜੀਆਂ ਫਾਈਨਲ ਹੋਈਆਂ, ਇਹਨਾਂ 'ਚੋਂ ਜਿਹੜੀ ਅੱਜ ਫਾਈਨਲ ਜਿੱਤੇਗੀ ਉਹਨੂੰ ਅਸੀਂ ਸਾਡੇ ਵਾਈਸ ਪ੍ਰੈਜ਼ੀਡੈਂਟ ਆਏ, ਉਹਨਾਂ ਵੱਲੋਂ ਸਨਮਾਨਿਤ ਕਰਾਵਾਂਗੇ।
ਕਿੰਨੇ ਦਿਨ ਚੱਲਿਆ?
ਪੀਸੀਏ ਵੱਲੋਂ ਹਰ ਸਹਿਯੋਗ ਹੈ, ਹਰ ਫੈਸਿਲਿਟੀ ਪੀਸੀਏ ਪ੍ਰੋਵਾਈਡ ਕਰ ਰਹੀ ਹੈ। ਉਹਨਾਂ ਦੀ ਟੀਮ, ਉਹਨਾਂ ਦਾ ਸਿਸਟਮ ਸਾਰਾ ਪੀਸੀਏ ਵੱਲੋਂ ਇੱਥੇ ਆਇਆ ਹੋਇਆ ਤੇ ਮੇਰੀ ਰਿਕੁਐਸਟ ਵੀ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਦੇਖਣਾ ਵੀ ਸਾਰੇ ਤੁਹਾਡਾ ਸਹਿਯੋਗ ਰਹੇਗਾ, ਕਿਉਂਕਿ ਪਹਿਲੇ ਦਿਨ ਤੋਂ ਸਾਨੂੰ ਮੀਡੀਆ ਨੇ ਬੜਾ ਪ੍ਰਮੋਟ ਕੀਤਾ ਹੈ, ਕਿਉਂਕਿ ਉਹ ਵੀ ਚਾਹੁੰਦੇ ਨੇ, ਮੀਡੀਆ ਵੀ ਚਾਹੁੰਦਾ ਕਿ ਜਿਹੜਾ ਅੰਮ੍ਰਿਤਸਰ ਹੈ ਸਾਡਾ, ਜਿਹੜਾ ਸਾਡਾ ਮਾਝੇ ਦੀ ਧਰਤੀ ਹੈ, ਮਝੈਲ ਹੈ, ਚਾਹੇ ਉੱਥੇ ਮੁੰਡੇ ਹੈ ਚਾਹੇ ਕੁੜੀਆਂ, ਜਿਹੜੀਆਂ ਇੱਥੇ ਸਾਡੇ ਸਪੋਰਟਸ ਦੇ ਨਾਲ ਜਾਣੀਆਂ ਜਾਂਦੀਆਂ, ਕਿਉਂਕਿ ਸਪੋਰਟਸ ਇੱਕ ਐਸੀ ਚੀਜ਼ ਹੈ, ਸਪੋਰਟਸ ਦੇ ਨਾਲ ਬੱਚੇ ਨੂੰ ਜੇ ਪਿਆਰ ਹੋ ਜੇ, ਆਪਣੇ ਸਰੀਰ ਦੇ ਨਾਲ ਜੇ ਪਿਆਰ ਹੋ ਜੇ, ਉਹ ਨਸ਼ੇ ਤੋਂ ਦੂਰ ਹੁੰਦਾ। ਅਸੀਂ ਜੇ ਇੱਕ ਸਪੋਰਟਸ ਪ੍ਰਮੋਟ ਕਰਾਂਗੇ ਤਾਂ ਹੀ ਨਸ਼ਾ ਅਸੀਂ ਪੰਜਾਬ 'ਚੋਂ ਖਤਮ ਕਰ ਸਕਾਂਗੇ।
ਚੰਗਾ ਲੱਗਿਆ ਕਿ ਪੀਸੀਏ 'ਚ ਪਿਛਲੇ ਦਿਨਾਂ 'ਚ ਮੈਨੂੰ ਵਾਈਸ ਪ੍ਰੈਜ਼ੀਡੈਂਟ ਲਾਇਆ ਤੇ ਉਸ ਤੋਂ ਬਾਅਦ ਇਹ ਪਹਿਲੀ ਮੇਰੀ ਫੇਰੀ ਹੈ ਅੰਮ੍ਰਿਤਸਰ ਦੀ। ਖਾਸ ਤੌਰ ਤੇ ਨਵਜੋਤ ਹੋਰਾਂ ਨਾਲ ਮੇਰੀ ਗੱਲ ਹੋਈ ਸੀ ਤੇ ਟੀ ਟਵੰਟੀ ਦਾ ਜਿਹੜਾ ਮੈਚ ਹੈ, ਉਹ ਮੇਰੀ ਦੇਖਣ ਦੀ ਵੀ ਉਤਸੁਕਤਾ ਸੀ ਤੇ ਨਾਲ ਜਿਹੜੇ ਸਾਥੀ ਸਾਡੀ ਇੱਥੇ ਦੀ ਕ੍ਰਿਕਟ ਐਸੋਸੀਏਸ਼ਨ ਆ, ਉਹਨਾਂ ਦੇ ਨਾਲ ਉਹਨਾਂ ਦੀ ਹੌਸਲਾ ਅਫਜ਼ਾਈ ਵੀ, ਕੋਆਰਡੀਨੇਸ਼ਨ ਵੀ ਆਪਸ ਵਿੱਚ, ਕਿਉਂਕਿ ਜਿਹੜਾ ਅ, ਬੜਾ ਡੈਮੋਕ੍ਰੈਟਿਕ ਸਟਰਕਚਰ ਆ ਕਿ ਡਿਸਟ੍ਰਿਕਟ ਯੂਨਿਟਸ ਹੁੰਦੇ ਆ, ਫਿਰ ਸਟੇਟ ਯੂਨਿਟ ਹੁੰਦਾ ਹੈ ਪੀਸੀਏ ਦਾ। ਸੋ ਉਹਨਾਂ ਦੇ ਆਪਸੀ ਕੋਆਰਡੀਨੇਸ਼ਨ ਦੇ ਲਈ ਔਰ ਬੱਚਿਆਂ ਨੂੰ ਸ਼ਾਬਾਸ਼ ਦੇਣ ਦੇ ਲਈ, ਉਹਨਾਂ ਪੇਰੈਂਟਸ ਨੂੰ ਇਨਕਰੇਜ ਕਰਨ ਲਈ ਜਿਹੜੇ ਆਪਣੇ ਜੀਵਨ ਚੋਂ ਸਮਾਂ ਕੱਢ ਕੇ ਬੱਚਿਆਂ ਨੂੰ ਅ, ਖੇਡਾਂ ਚ ਲਾਉਂਦੇ ਆ। ਇਹਦੇ ਨਾਲ ਜੋ ਵੀ ਉਹ ਬੱਚੇ ਤਿਆਰ ਕਰਦੇ, ਉਹ ਸਾਡੇ ਦੇਸ਼ ਦਾ, ਸਾਡੇ ਪੰਜਾਬ ਦਾ ਜਿਹੜਾ ਅਸਲੀ ਵੈਲਥ ਆ, ਉਹ ਤਿਆਰ ਹੋ ਰਿਹਾ। ਸਭ ਤੋਂ ਜ਼ਰੂਰੀ ਹੈ ਇਸ ਵੇਲੇ ਕਿ ਬੱਚਿਆਂ ਦੀ ਜਿਹੜੀ ਈਵਨਿੰਗ ਆ, ਬੱਚਿਆਂ ਦੀ ਐਨਰਜੀ ਆ, ਉਹ ਚੈਨਲਾਈਜ਼ ਕੀਤੀ ਜਾਵੇ।